ਵਧੀਆ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਬਾਹਠ gharelu nuskhe। ਨੰਬਰ ਇੱਕ, ਗਰਮ ਦੁੱਧ ਵਿੱਚ ਸੌਂਫ ਪਾ ਕੇ ਪੀਣ ਦੇ ਨਾਲ ਕਮਰ ਦਰਦ ਤੋਂ ਵੱਡੀ ਰਾਹਤ ਮਿਲਦੀ ਆ। ਨੰਬਰ ਦੋ, ਸਾਨੂੰ ਹਰ ਰੋਜ਼ ਸੌਣ ਤੋਂ ਪਹਿਲਾਂ ਪਿਸ਼ਾਬ ਕਰਕੇ ਪੈਣਾ ਚਾਹੀਦਾ ਹੈ, ਇਸ ਦੇ ਨਾਲ ਸਾਡੇ ਗੁਰਦੇ ਖਰਾਬ ਨਹੀਂ ਹੁੰਦੇ। ਨੰਬਰ ਤਿੰਨ, ਪੇਟ ਰਾਤ ਨੂੰ ਪੇਟ ਦੇ ਵਿੱਚ ਸਰ੍ਹੋਂ ਦਾ ਤੇਲ ਲਗਾਉਣ ਦੇ ਨਾਲ ਤੁਹਾਡਾ ਦਿਮਾਗ ਤੇਜ਼ ਹੋ ਜਾਵੇਗਾ ਅਤੇ ਸਵਸਥ ਵੀ ਬਣਿਆ ਰਹੇਗਾ, ਸੋ ਧੁੰਨੀ ਵਿੱਚ ਤੇਲ ਜ਼ਰੂਰ ਲਾਓ। ਨੰਬਰ ਚਾਰ, ਕੱਟੇ ਹੋਏ ਪਿਆਜ਼ ਨੂੰ ਕਦੇ ਵੀ ਦੂਜੇ ਦਿਨ ਤੱਕ ਨਾ ਰੱਖੋ, ਇਸ ਨਾਲ ਪੇਟ ਦੀਆਂ ਬਿਮਾਰੀਆਂ ਹੋ ਜਾਂਦੀਆਂ। ਨੰਬਰ ਪੰਜ, ਜਿਹੜੇ ਲੋਕ ਹਰ ਰੋਜ਼ ਦਹੀਂ ਦਾ ਸੇਵਨ ਕਰਦੇ ਆ, ਉਹਨਾਂ ਨੂੰ ਕਦੇ ਵੀ ਪਿਸ਼ਾਬ ਦੀ ਇਨਫੈਕਸ਼ਨ ਨਹੀਂ ਹੁੰਦੀ। ਨੰਬਰ ਛੇ, ਰੋਜ਼ਾਨਾ ਸਵੇਰੇ ਖਾਲੀ ਪੇਟ ਉੱਠ ਕੇ ਲਮਕਣ ਦੇ ਨਾਲ ਕੱਦ ਵੱਧ ਜਾਂਦਾ। ਨੰਬਰ ਸੱਤ, ਮੂਲੀ ਦਾ ਰਸ ਪੀਣ ਦੇ ਨਾਲ ਪਿੱਤੇ ਦੀ ਪੱਥਰੀ ਬਣਨੀ ਬੰਦ ਹੋ ਜਾਂਦੀ ਆ। ਨੰਬਰ ਅੱਠ, ਰੋਜ਼ਾਨਾ ਸਵੇਰੇ ਥੋੜ੍ਹਾ ਜਿਹਾ ਲਸਣ ਦਾ ਟੁਕੜਾ ਖਾਣ ਦੇ ਨਾਲ ਤੁਹਾਨੂੰ ਜਲਦੀ ਕੋਈ ਬਿਮਾਰੀ ਨਹੀਂ ਲੱਗਦੀ। ਨੰਬਰ ਨੌ, ਸਵੇਰੇ ਉੱਠ ਕੇ ਹਰ ਰੋਜ਼ ਕੰਘੀ ਕਰਨ ਦੇ ਨਾਲ ਤੁਹਾਡੇ ਵਾਲ ਮਜ਼ਬੂਤ ਹੋ ਜਾਂਦੇ ਆ। ਨੰਬਰ ਦਸ, ਜੇਕਰ ਤੁਹਾਡੇ ਬੁੱਲ੍ਹਾਂ ਹਮੇਸ਼ਾ ਬਲੈਕ ਰਹਿੰਦੇ ਆ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਬੁੱਲ੍ਹਾਂ ਉੱਤੇ ਦਹੀਂ ਦੀ ਮਲਾਈ ਲਗਾ ਲਓ, ਇਸ ਤਰ੍ਹਾਂ ਕਰਨ ਦੇ ਨਾਲ ਇਹ ਗੁਲਾਬੀ ਅਤੇ ਪਲੇਨ ਹੋ ਜਾਣਗੇ। ਨੰਬਰ ਗਿਆਰਾਂ, ਗੁੜ ਦਾ ਸੇਵਨ ਕਰਨ ਦੇ ਨਾਲ ਸਾਨੂੰ ਕਦੇ ਵੀ ਸ਼ੂਗਰ ਦੀ ਦਿੱਕਤ ਨਹੀਂ ਆਉਂਦੀ। ਨੰਬਰ ਬਾਰਾਂ, ਰੋਜ਼ਾਨਾ ਸਵੇਰੇ ਬੇਰ ਦਾ ਸੇਵਨ ਕਰਨ ਦੇ ਨਾਲ ਪੇਟ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਨੰਬਰ ਤੇਰਾਂ, ਹਰ ਰੋਜ਼ ਸਵੇਰੇ ਉੱਠ ਕੇ ਖਾਲੀ ਪੇਟ ਟਮਾਟਰ ਖਾਣ ਦੇ ਨਾਲ ਸਾਡੇ ਵਾਲ ਕਦੇ ਵੀ ਸਫੈਦ ਨਹੀਂ ਹੁੰਦੇ। ਨੰਬਰ ਚੌਦਾਂ, ਰਾਤ ਨੂੰ ਸੌਣ ਤੋਂ ਪਹਿਲਾਂ ਗੁਨਗੁਨਾ ਪਾਣੀ ਪੀਣ ਦੇ ਨਾਲ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਆ। ਨੰਬਰ ਪੰਦਰਾਂ, ਹਰੀ ਇਲਾਇਚੀ ਦਾ ਸੇਵਨ ਕਰਨ ਦੇ ਨਾਲ ਕਦੇ ਵੀ ਸਾਡਾ ਸਾਹ ਨਹੀਂ ਫੁੱਲਦਾ, ਮਤਲਬ ਸਾਨੂੰ ਸਾਹ ਵਰਗੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਸੋਲਾਂ, ਅਮਰੂਦ ਦਾ ਸੇਵਨ ਕਰਨ ਦੇ ਨਾਲ ਸੁਸਤੀ ਅਤੇ ਡਿਪਰੈਸ਼ਨ ਖਤਮ ਹੋ ਜਾਂਦਾ ਹੈ। ਨੰਬਰ ਸਤਾਰਾਂ, ਰੋਜ਼ਾਨਾ ਜ਼ਿਆਦਾ ਠੰਡਾ ਪਾਣੀ ਪੀਣ ਦੇ ਨਾਲ ਸਾਡਾ ਚਿਹਰਾ ਮੁਰਝਾ ਜਾਂਦਾ ਅਤੇ ਛਾਈਆਂ ਪੈ ਜਾਂਦੀਆਂ, ਸੋ ਠੰਡਾ ਪਾਣੀ ਘੱਟ ਇਸਤੇਮਾਲ ਕਰੋ। ਨੰਬਰ ਅਠਾਰਾਂ, ਜੇਕਰ ਅਸੀਂ ਧਨੀਏ ਦਾ ਰਸ ਆਪਣੇ ਗੰਜੇ ਸਿਰ 'ਤੇ ਲਗਾਉਂਦੇ ਹਾਂ ਤਾਂ ਸਾਡੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਆ। ਨੰਬਰ ਉੱਨੀ, ਗਰਮ ਰੋਟੀ ਦੇ ਨਾਲ ਦਹੀਂ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ ਵੀਹ, ਰੋਜ਼ਾਨਾ ਪਿਆਜ਼ ਖਾਣ ਦੇ ਨਾਲ ਸਰੀਰ ਵਿੱਚ ਤਾਜ਼ਾ ਖੂਨ ਬਣਦਾ ਹੈ। ਨੰਬਰ ਇੱਕੀ, ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਰਹਿੰਦੇ ਆ ਤਾਂ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਸਕਦੀ ਆ। ਨੰਬਰ ਬਾਈ, ਸਾਨੂੰ ਫਲ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ, ਇੱਦਾਂ ਕਰਨ ਦੇ ਨਾਲ ਜਾਂ ਤਾਂ ਸਾਡਾ ਕਾਲਜੇ ਵਿੱਚ ਜਲਨ ਹੋਣ ਲੱਗ ਜਾਂਦੀ ਆ। ਨੰਬਰ ਤੇਈ, ਜੇਕਰ ਸਾਨੂੰ ਆਪਣੇ ਚਿਹਰੇ ਉੱਪਰ ਬੁਢਾਪਾ ਜਲਦੀ ਨਜ਼ਰ ਆ ਰਿਹਾ ਹੋਵੇ ਤਾਂ ਸਾਨੂੰ ਦੁੱਧ ਦੇ ਨਾਲ ਛੁਹਾਰੇ ਉਬਾਲ ਕੇ ਪੀਣੇ ਚਾਹੀਦੇ ਹਨ। ਨੰਬਰ ਚੌਵੀ, ਜ਼ਿਆਦਾ ਠੰਡਾ ਪਾਣੀ ਦੰਦਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ ਅਤੇ ਦੰਦ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ ਪੱਚੀ, ਹਰ ਰੋਜ਼ ਦੁੱਧ ਪੀਣ ਦੇ ਨਾਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ, ਦੁੱਧ ਅੰਮ੍ਰਿਤ ਦੇ ਸਮਾਨ ਹੁੰਦਾ ਅਤੇ ਇਹਦੇ ਵਿੱਚ ਸਾਰੇ ਪੌਸ਼ਟਿਕ ਤੱਤ ਹੁੰਦੇ ਆ, ਤਾਂ ਇਹ ਜ਼ਰੂਰ ਪੀਓ। ਨੰਬਰ ਛੱਬੀ, ਵਾਲਾਂ ਨੂੰ ਲੰਬੇ ਅਤੇ ਕਾਲੇ ਬਣਾਉਣ ਦੇ ਲਈ ਸਾਨੂੰ ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਆਪਣੇ ਸਿਰ 'ਤੇ ਲਗਾਉਣਾ ਚਾਹੀਦਾ ਹੈ, ਸੱਚੀ ਤੁਹਾਡੇ ਵਾਲ ਕਾਲੇ ਅਤੇ ਲੰਬੇ ਹੋ ਜਾਣਗੇ। ਨੰਬਰ ਸਤਾਈ, ਜੇਕਰ ਤੁਹਾਡੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਹੈ ਤਾਂ ਤੁਸੀਂ ਚਾਵਲ ਖਾਣ ਤੋਂ ਪਰਹੇਜ਼ ਕਰੋ। ਨੰਬਰ ਅਠਾਈ, ਚਾਵਲ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਸਾਨੂੰ ਪਾਣੀ ਨਹੀਂ ਪੀਣਾ ਚਾਹੀਦਾ, ਇੱਦਾਂ ਕਰਨ ਦੇ ਨਾਲ ਸਾਡੇ ਪੇਟ ਨੂੰ ਨੁਕਸਾਨ ਪਹੁੰਚਦਾ ਹੈ ਅਤੇ ਸਾਡਾ ਖਾਣਾ ਵੀ ਨਹੀਂ ਪਚਦਾ। ਨੰਬਰ ਉਨੱਤੀ, ਕੰਨਾਂ ਦੇ ਵਿੱਚ ਮੈਲ ਜਮ੍ਹਾਂ ਹੋਣ 'ਤੇ ਸਾਡੇ ਕੰਨਾਂ ਵਿੱਚ ਖੁਜਲੀ ਹੋਣ ਲੱਗਦੀ ਆ। ਰਾਤ ਨੂੰ ਸੌਣ ਤੋਂ ਪਹਿਲਾਂ ਦੋ ਤੋਂ ਤਿੰਨ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਕੰਨ ਵਿੱਚ ਪਾ ਲਓ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਮੈਲ ਬਾਹਰ ਆ ਜਾਵੇਗੀ ਅਤੇ ਖੁਜਲੀ ਹੋਣੀ ਬੰਦ ਹੋ ਜਾਵੇਗੀ। ਨੰਬਰ ਤੀਹ, ਗਰਮ ਕੱਪੜਿਆਂ ਨੂੰ ਜ਼ਿਆਦਾ ਦੇਰ ਤੱਕ ਅਲਮਾਰੀ ਵਿੱਚ ਰੱਖਣ ਨਾਲ ਉਹਨਾਂ ਵਿੱਚੋਂ ਸਮੈਲ ਆਉਣ ਲੱਗਦੀ ਆ। ਕੱਪੜਿਆਂ ਨੂੰ ਸਮੈਲ ਤੋਂ ਬਚਾਉਣ ਦੇ ਲਈ ਉਹਨਾਂ ਦੇ ਉੱਤੇ ਪਰਫਿਊਮ ਦੀ ਬੋਤਲ ਰੱਖ ਲਓ ਅਤੇ ਜਦੋਂ ਤੁਸੀਂ ਕੱਪੜੇ ਕੱਢੋਗੇ ਤਾਂ ਖੁਸ਼ਬੂ ਆਵੇਗੀ। ਨੰਬਰ ਬੱਤੀ, ਜੇਕਰ ਅਸੀਂ ਗਰਮ ਦੁੱਧ ਦੇ ਵਿੱਚ ਹਰੀ ਇਲਾਇਚੀ ਪਾ ਕੇ ਸੇਵਨ ਕਰਦੇ ਹਾਂ ਤਾਂ ਸਾਡੇ ਸਰੀਰ ਦੀ ਸਾਰੀ ਥਕਾਵਟ ਦੂਰ ਹੋ ਜਾਂਦੀ ਆ। ਨੰਬਰ ਬੱਤੀ, ਜੇਕਰ ਤੁਹਾਡੇ ਸਰੀਰ ਵਿੱਚ ਤੁਹਾਨੂੰ ਕਮਜ਼ੋਰੀ ਮਹਿਸੂਸ ਹੋਣ ਲੱਗੇ ਤਾਂ ਦੁੱਧ ਵਿੱਚ ਦੋ ਛੁਹਾਰੇ ਪਾ ਕੇ ਪੀਣਾ ਸ਼ੁਰੂ ਕਰ ਦਿਓ, ਇੱਦਾਂ ਤੁਸੀਂ ਤੰਦਰੁਸਤ ਹੋ ਜਾਵੋਗੇ। ਨੰਬਰ ਤੇਤੀ, ਹਰ ਰੋਜ਼ ਰਾਤ ਨੂੰ ਕਿਸ਼ਮਿਸ਼ ਦਾ ਸੇਵਨ ਕਰਨ ਦੇ ਨਾਲ ਸਾਡੇ ਸਰੀਰ ਨੂੰ ਤਾਕਤ ਮਿਲਦੀ ਆ। ਨੰਬਰ ਚੌਂਤੀ, ਪੁਦੀਨੇ ਦੀਆਂ ਪੱਤੀਆਂ ਨੂੰ ਚਿਹਰੇ 'ਤੇ ਲਗਾਉਣ ਦੇ ਨਾਲ ਚਿਹਰੇ ਦੀ ਸਕਿਨ ਨਰਮ ਅਤੇ ਪਲੇਨ ਹੋ ਜਾਂਦੀ ਆ। ਨੰਬਰ ਪੈਂਤੀ, ਜੇਕਰ ਤੁਹਾਨੂੰ ਸੁੱਕੀ ਖਾਂਸੀ ਹੋਵੇ ਤਾਂ ਰਾਤ ਨੂੰ ਦੁੱਧ ਦੇ ਵਿੱਚ ਦੋ ਤੋਂ ਤਿੰਨ ਪਤਾਸੇ ਘੋਲ ਕੇ ਪੀ ਲਓ, ਇਸ ਤਰ੍ਹਾਂ ਸੁੱਕੀ ਖਾਂਸੀ ਤੁਹਾਡੀ ਜੜ੍ਹ ਤੋਂ ਖਤਮ ਹੋ ਜਾਵੇਗੀ। ਨੰਬਰ ਛੱਤੀ, ਸਾਨੂੰ ਹਰ ਰੋਜ਼ ਸਵੇਰੇ ਉੱਠ ਕੇ ਦਲੀਏ ਦਾ ਸੇਵਨ ਕਰਨਾ ਚਾਹੀਦਾ ਹੈ, ਜੋ ਸਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਅਤੇ ਇਸ ਦੇ ਨਾਲ ਤੁਹਾਡਾ ਵਜ਼ਨ ਵੀ ਵੱਧ ਜਾਂਦਾ ਹੈ। ਨੰਬਰ ਸੈਂਤੀ, ਗੱਲ-ਗੱਲ ਉੱਤੇ ਜ਼ਿਆਦਾ ਸੋਚਣ ਵਾਲੇ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ। ਅਸਲ ਵਿੱਚ ਉਹ ਲੋਕ ਉਹੀ ਸੋਚਦੇ ਆ ਜੋ ਸਭ ਕੁਝ ਹੁੰਦਾ ਵੀ ਨਹੀਂ। ਨੰਬਰ ਅਠੱਤੀ, ਰਾਤ ਦੀ ਬਚੀ ਹੋਈ ਰੋਟੀ ਦੇ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਸਵੇਰੇ ਉੱਠ ਕੇ ਇਸ ਰੋਟੀ ਨੂੰ ਦੁੱਧ ਦੇ ਨਾਲ ਖਾਣ ਦੇ ਨਾਲ ਪੇਟ ਦੀਆਂ ਕਈ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਅਤੇ ਹੱਡੀਆਂ ਵੀ ਮਜ਼ਬੂਤ ਹੋ ਜਾਂਦੀਆਂ ਨੇ ਅਤੇ ਇਸ ਦੇ ਨਾਲ ਤੁਹਾਡਾ ਭਾਰ ਵੀ ਵਧਣ ਲੱਗਦਾ ਅਤੇ ਗੈਸ ਵਰਗੀ ਸਮੱਸਿਆ ਵੀ ਖਤਮ ਹੋ ਜਾਂਦੀ ਆ। ਨੰਬਰ ਉਨਤਾਲੀ, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਵਗਣਾ ਸ਼ੁਰੂ ਹੋ ਜਾਵੇ ਤਾਂ ਇਸ ਦਾ ਮਤਲਬ ਆ ਤੁਹਾਡੀ ਨਿਗਾਹ ਕਮਜ਼ੋਰ ਹੋ ਚੁੱਕੀ ਆ, ਤਾਂ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਵੋ। ਨੰਬਰ ਚਾਲੀ, ਹਰ ਰੋਜ਼ ਸਵੇਰੇ ਉੱਠ ਕੇ ਦਸ ਤੋਂ ਪੰਦਰਾਂ ਮਿੰਟ ਸੈਰ ਕਰਨ ਦੇ ਨਾਲ ਡਿਪਰੈਸ਼ਨ ਦੂਰ ਹੁੰਦਾ ਹੈ ਅਤੇ ਸਰੀਰ ਦਾ ਸਵਾਸਥ ਵੀ ਬਣਿਆ ਰਹਿੰਦਾ ਹੈ। ਨੰਬਰ ਇਕਿਆਲੀ, ਬਦਾਮਾਂ ਦਾ ਤੇਲ ਧੁੰਨੀ ਵਿੱਚ ਲਾਉਣ ਦੇ ਨਾਲ ਤੁਹਾਡਾ ਪੇਟ ਹੌਲੀ-ਹੌਲੀ ਘੱਟ ਹੋਣ ਲੱਗਦਾ ਹੈ। ਨੰਬਰ ਬਿਆਲੀ, ਪਿਆਜ਼ ਦੀ ਖੁਸ਼ਬੂ ਸੁੰਘਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ ਤਰਤਾਲੀ, ਜ਼ਿਆਦਾ ਸੋਚਣ ਅਤੇ ਟੈਨਸ਼ਨ ਲੈਣ ਵਾਲੇ ਲੋਕਾਂ ਦੇ ਚਿਹਰੇ 'ਤੇ ਛਾਈਆਂ ਪੈ ਜਾਂਦੀਆਂ ਨੇ। ਨੰਬਰ ਚੁਤਾਲੀ, ਸਫੇਦ ਪਿਆਜ਼ ਦਾ ਰਸ ਵਾਲਾਂ ਵਿੱਚ ਲਗਾਉਣ ਨਾਲ ਵਾਲਾਂ ਦਾ ਟੁੱਟਣਾ ਬੰਦ ਹੋ ਜਾਂਦਾ ਹੈ। ਨੰਬਰ ਪੰਤਾਲੀ, ਕਾਜੂ ਦਾ ਸੇਵਨ ਕਰਨ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਆ। ਨੰਬਰ ਛਿਆਲੀ, ਖਾਣਾ ਖਾਣ ਤੋਂ ਬਾਅਦ ਸਾਨੂੰ ਇਸ ਲਈ ਨੀਂਦ ਆਉਂਦੀ ਹੈ ਕਿਉਂਕਿ ਖੂਨ ਦਾ ਵਹਾਅ ਹੌਲੀ-ਹੌਲੀ ਘੱਟ ਜਾਂਦਾ ਹੈ। ਨੰਬਰ ਸੰਤਾਲੀ, ਰਾਤ ਨੂੰ ਸੌਂਦੇ ਸਮੇਂ ਪੇਟ ਦੇ ਸਹਾਰੇ ਸੌਣ ਵਾਲਾ ਇਨਸਾਨ ਜਲਦੀ ਬੁੱਢਾ ਹੋ ਜਾਂਦਾ ਹੈ। ਨੰਬਰ ਅਠਤਾਲੀ, ਜੇਕਰ ਜ਼ੁਕਾਮ ਨਾਲ ਨੱਕ ਬੰਦ ਹੋ ਜਾਵੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ ਉਣੰਜਾ, ਸਾਨੂੰ ਕਦੇ ਵੀ ਆਪਣੇ ਚਿਹਰੇ 'ਤੇ ਜ਼ਿਆਦਾ ਗਰਮ ਪਾਣੀ ਨਹੀਂ ਪਾਉਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਸਾਡੀ ਸਕਿਨ ਮੁਰਝਾ ਜਾਂਦੀ ਹੈ ਅਤੇ ਇਨਸਾਨ ਜਲਦੀ ਬੁੱਢਾ ਦਿਖਣ ਲੱਗਦਾ ਹੈ। ਨੰਬਰ ਪੰਜਾਹ, ਤੇਜ਼-ਤੇਜ਼ ਚੱਲਣ ਵਾਲੇ ਇਨਸਾਨ ਦਾ ਸਰੀਰ ਕਦੇ ਵੀ ਢਿੱਲਾ ਨਹੀਂ ਪੈਂਦਾ। ਨੰਬਰ ਇਕਵੰਜਾ, ਜੇਕਰ ਅਸੀਂ ਦੇਸੀ ਘਿਓ ਨਾਲ ਸਿਰ ਦੀ ਮਾਲਿਸ਼ ਕਰਦੇ ਹਾਂ ਤਾਂ ਸਾਡਾ ਦਿਮਾਗ ਤਾਕਤਵਰ ਹੁੰਦਾ ਅਤੇ ਨਾਲ ਹੀ ਸਿਰ ਦਰਦ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਆ। ਨੰਬਰ ਬਵੰਜਾ, ਜੋ ਲੋਕ ਖਾਣਾ ਖਾਣ ਤੋਂ ਬਾਅਦ ਨਹਾਉਂਦੇ ਆ ਉਹਨਾਂ ਦਾ ਰੰਗ ਸਾਂਵਲਾ ਹੋਣ ਲੱਗਦਾ ਹੈ। ਨਾਲ ਹੀ ਖਾਣਾ ਖਾਣ ਤੋਂ ਤੁਰੰਤ ਬਾਅਦ ਸਾਨੂੰ ਕਦੇ ਨਹੀਂ ਨਹਾਉਣਾ ਚਾਹੀਦਾ, ਇਸ ਦੇ ਨਾਲ ਨੁਕਸਾਨ ਹੁੰਦਾ ਹੈ। ਨੰਬਰ ਤਰਵੰਜਾ, ਸਾਨੂੰ ਹਮੇਸ਼ਾ ਲੱਕੜੀ ਦੇ ਕੰਘੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਇੱਦਾਂ ਕਰਨ ਦੇ ਨਾਲ ਵਾਲ ਮਜ਼ਬੂਤ ਹੋ ਜਾਂਦੇ ਆ ਅਤੇ ਟੁੱਟਣੋਂ ਬਚ ਜਾਂਦੇ ਆ। ਨੰਬਰ ਚੁਰੰਜਾ, ਪਾਣੀ ਦੇ ਵਿੱਚ ਅਦਰਕ ਉਬਾਲ ਕੇ ਪੀਣ ਦੇ ਨਾਲ ਜੋੜਾਂ ਦਾ ਦਰਦ ਖਤਮ ਹੋ ਜਾਂਦਾ ਹੈ। ਨੰਬਰ ਪਚਵੰਜਾ, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਦਾ ਪਾਣੀ ਜ਼ਰੂਰ ਪੀਓ, ਇਸ ਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਰਹੇਗਾ ਅਤੇ ਤੁਹਾਨੂੰ ਕਮਜ਼ੋਰੀ ਵੀ ਨਹੀਂ ਆਵੇਗੀ, ਨਾਲ ਹੀ ਇਹ ਸਰੀਰ ਦੀ ਗਰਮੀ ਨੂੰ ਵੀ ਖਤਮ ਕਰ ਦਿੰਦਾ ਹੈ। ਨੰਬਰ ਛਪੰਜਾ, ਲਸਣ ਅਤੇ ਅਦਰਕ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਗਰਮ ਪਾਣੀ ਵਿੱਚ ਪਾ ਕੇ ਸੇਵਨ ਕਰਨ ਦੇ ਨਾਲ ਪੇਟ ਨੂੰ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਸਤਵੰਜਾ, ਦੋ ਗ੍ਰਾਮ ਅਜਵਾਇਣ, ਇੱਕ ਚੁਟਕੀ ਕਾਲਾ ਨਮਕ ਗਰਮ ਪਾਣੀ ਦੇ ਨਾਲ ਪਾ ਕੇ ਪੀਓ, ਇਸ ਤਰ੍ਹਾਂ ਕਰਨ ਦੇ ਨਾਲ ਪੇਟ ਦਰਦ ਤੋਂ ਰਾਹਤ ਮਿਲੇਗੀ। ਨੰਬਰ ਅਠਵੰਜਾ, ਜੇਕਰ ਮੋਟਾਪਾ ਆਉਣ ਲੱਗ ਜਾਵੇ ਤਾਂ ਮੋਟੀ ਅਤੇ ਛੋਟੀ ਇਲਾਇਚੀ ਦੇ ਪਾਣੀ ਨੂੰ ਉਬਾਲ ਕੇ ਪੀ ਲਓ, ਇਸ ਤਰ੍ਹਾਂ ਕਰਨ ਦੇ ਨਾਲ ਮੋਟਾਪਾ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਨੰਬਰ ਉਣਾਹਠ, ਭੋਜਨ ਕਰਨ ਤੋਂ ਬਾਅਦ ਸਾਦਾ ਪਾਣੀ ਪੀਣ ਤੋਂ ਇਲਾਵਾ ਜੇਕਰ ਅਸੀਂ ਉਸ ਪਾਣੀ ਵਿੱਚ ਅਜਵਾਇਣ ਪਾ ਕੇ ਉਸ ਪਾਣੀ ਦਾ ਸੇਵਨ ਕਰੀਏ ਤਾਂ ਕਦੇ ਵੀ ਗੈਸ ਅਤੇ ਬਦਹਜ਼ਮੀ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਸੱਠ, ਨਹਾਉਣ ਦੇ ਸਮੇਂ ਸਾਨੂੰ ਕਦੇ ਵੀ ਸਿਰ ਉੱਤੇ ਪਾਣੀ ਨਹੀਂ ਪਾਉਣਾ ਚਾਹੀਦਾ, ਸਾਨੂੰ ਪੈਰਾਂ 'ਤੇ ਪਾਣੀ ਪਾ ਕੇ ਨਹਾਉਣਾ ਚਾਹੀਦਾ ਹੈ। ਸ਼ੁਰੂ ਉੱਥੋਂ ਕਰੋ, ਇਹ ਵਾਸਤੂ ਸ਼ਾਸਤਰ ਅਨੁਸਾਰ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਇਕਾਹਠ, ਖਾਣਾ ਖਾਣ ਸਮੇਂ ਸਾਨੂੰ ਮੋਬਾਈਲ ਫੋਨ, ਟੀ ਵੀ ਬਿਲਕੁਲ ਵੀ ਨਹੀਂ ਦੇਖਣਾ ਚਾਹੀਦਾ, ਇਸ ਨਾਲ ਸਾਡੇ ਸਰੀਰ ਨੂੰ ਨੁਕਸਾਨ ਹੁੰਦਾ ਅਤੇ ਖਾਣਾ ਵੀ ਸਾਡੇ ਸਰੀਰ ਨੂੰ ਨਹੀਂ ਲੱਗਦਾ। ਨੰਬਰ ਬਾਹਠ, ਸਾਨੂੰ ਹਰੀ ਸਬਜ਼ੀਆਂ ਦਾ ਸੇਵਨ ਆਪਣੀ ਡਾਈਟ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ, ਇਹ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾ ਲੈਂਦੀਆਂ ਹਨ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਮੈਨੂੰ ਉਮੀਦ ਆ ਕਿ ਤੁਹਾਨੂੰ ਅੱਜ ਦੀ ਜਾਣਕਾਰੀ ਜ਼ਰੂਰ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਧੰਨਵਾਦ।